ਦੁਬਿਧਾ ਦੂਰ ਕਰਹੁ ਲਿਵ ਲਾਏ, ਹਰ ਨਾਮੇ ਕੇ ਹੋਵਹੁ ਜੋੜੀ, ਗੁਰਮੁਖ ਬੈਸੋ ਸਫਾ ਵਿਛਾਈ। ਇਹ ਜੋ ਮੇਰੇ ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਕੀਤੀ, ਇਹਨਾਂ ਪੰਕਤੀਆਂ ਦੀ ਵਿਆਖਿਆ ਕਰ ਰਹੇ ਨੇ। ਤੁਹਾਡੇ ਵੱਜੇ ਹੋਏ ਚੌਂਕੜੇ, ਮਨ ਬਿਰਤੀ ਇਕਾਗਰ ਕਰਕੇ ਬੜੇ ਧਿਆਨ ਨੁਮਾ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਦਰਸ਼ਨ ਦੀਦਾਰ ਕਰ ਰਹੇ ਹੋ। ਆਓ ਸਰਬੱਤ ਮਾਈ ਭਾਈ ਰਸਨਾ ਪਵਿੱਤਰ ਕਰੋ ਜੀ, ਕੁਝ ਕਹਿਣ ਦੀ ਆਗਿਆ ਪ੍ਰਦਾਨ ਕਰੋ। ਪਿਆਰ ਵਿੱਚ ਆਓ, ਗੱਜ ਕੇ ਗਜਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਜੇ ਹੋਏ ਦੀਵਾਨ ਦੇ ਵਿੱਚ ਮੇਰੇ ਤੋਂ ਪਹਿਲੋਂ ਗਿਆਨੀ ਦਲਬੀਰ ਸਿੰਘ ਜੀ ਜੌੜ ਸਿੰਘ ਵਾਲੇ, ਉਹਨਾਂ ਦਾ ਕਵੀਸ਼ਰੀ ਜਥਾ ਭਾਈ ਮਨਜੀਤ ਸਿੰਘ ਜੀ ਸੋਹੀ ਫਿਰੋਜ਼ਪੁਰ ਸਾਹਿਬ ਹਾਜ਼ਰੀ ਭਰ ਕੇ ਗਏ ਨੇ। ਮੈਂ ਸਾਰੇ ਜਥੇ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦਾ, ਗੁਰੂ ਬਾਬਾ ਜੀ ਕਿਰਪਾ ਕਰੇ ਮਹਾਰਾਜ। ਸਮਾਂ ਆਪ ਜੀ ਨੇ ਸਰਵਣ ਕਰ ਲਿਆ 4:15 ਵਜੇ ਤੱਕ ਦਾ। ਜਿਹੜਾ ਮਜਮੂਨ ਮੇਰੀ ਝੋਲੀ ਵਿੱਚ ਪਾਇਆ, ਉਹ ਤਕਰੀਬਨ 2-2.5 ਘੰਟੇ ਦਾ ਮਜਮੂਨ, ਉਹਨੂੰ ਮੈਂ 4:15 ਵਜੇ ਤੱਕ ਕਹਿਣਾ, ਇਸ ਕਰਕੇ ਮੈਂ ਇੱਧਰ ਉੱਧਰ ਦੀ ਵਿਚਾਰ ਨਹੀਂ ਕਰਾਂਗਾ। ਜੋ ਮੈਨੂੰ ਖਾਸ ਕਰਕੇ ਵੀਰ ਬਲਜੀਤ ਸਿੰਘ ਹੋਣਾਂ ਨੇ, ਡਾਕਟਰ ਜੀ ਹੋਣਾਂ ਨੇ ਹੁਕਮ ਲਗਾਇਆ ਸੀ ਵੀ ਸਰਪੰਚ ਸਾਹਿਬ ਹੋਣਾਂ ਦਾ ਹੁਕਮ ਵੀ ਆਹ ਪ੍ਰਸੰਗ ਤੁਸਾਂ ਕਹਿਣਾ ਹੈ। ਉਹ ਮੈਂ ਤੁਹਾਡਾ ਧਿਆਨ ਲੈ ਕੇ ਚੱਲਦਾ ਸਿੱਧਾ ਇਤਿਹਾਸ ਦੇ ਪੱਤਰਿਆਂ ਦੇ ਉੱਪਰ। ਇਹ ਨਹੀਂ ਵੀ ਤੁਸੀਂ ਪਹਿਲੀ ਵਾਰ ਲੱਗੇ ਹੋ ਸੁਣਨ, ਬੜੀ ਵਾਰੀ ਸੁਣਿਆ ਹੋਵੇਗਾ, ਬਹੁਤ ਵਾਰ। ਜਿਉਂਦੀਆਂ ਜਾਗਦੀਆਂ ਕੌਮਾਂ ਦੇ ਇਤਿਹਾਸ ਬਣਦੇ ਨੇ, ਲੇਕਿਨ ਸਾਡੀ ਬਦਨਸੀਬੀ ਹੈ ਕਿ ਇਤਿਹਾਸ ਸਾਡਾ ਬਹੁਤ ਵੱਡਾ ਹੈ। ਦੁਨੀਆ ਤੇ 300 ਧਰਮ ਦੇ ਵਿੱਚੋਂ ਕੁਝ ਗਰਕ ਹੋ ਚੁੱਕੇ ਨੇ, ਕੁਝ ਢੱਠੀ ਦੇ ਕੰਢੇ ਤੇ ਨੇ, ਲੇਕਿਨ ਕਿਸੇ ਧਰਮ ਦਾ ਐਡਾ ਵੱਡਾ ਇਤਿਹਾਸ ਨਹੀਂ ਜਿੱਡਾ ਵੱਡਾ ਇਤਿਹਾਸ ਗੁਰੂ ਕਲਗੀਧਰ ਮਹਾਰਾਜ ਜੀ ਦੇ ਸਿੱਖ ਪੰਥ ਦਾ ਇਤਿਹਾਸ। ਆਸਟ੍ਰੇਲੀਆ ਦੀ ਧਰਤੀ ਤੇ ਇੱਕ ਬੜਾ ਵਧੀਆ ਮੈਗਜ਼ੀਨ, ਉਹਦਾ ਨਾਂ ਹੈ ਬਿਲੀਅਨੇਅਰਜ਼। 1881 ਵਿੱਚ ਉਹ ਅਖਬਾਰ ਦੇ ਐਡੀਟਰ ਬੈਠੇ, ਉਹਨਾਂ ਗੱਲਾਂ ਬਾਤਾਂ ਕੀਤੀਆਂ ਕਿ ਸਾਡੀ ਵਰਲਡ ਦੀ ਪਹਿਲੇ ਨੰਬਰ ਦੀ ਅਖਬਾਰ ਹੈ ਤੇ ਇਹਨੂੰ ਹੋਰ ਅੱਗੇ ਲੈ ਕੇ ਜਾਣ ਵਾਸਤੇ ਕੁਝ ਨਾ ਕੁਝ ਉਪਰਾਲਾ ਕਰੀਏ। ਸੋਸ਼ਲ ਮੀਡੀਆ ਤੇ ਮੇਰੇ ਵੀਰ ਜੀ ਵੀ ਲਾਈਵ ਕਰ ਰਹੇ ਨੇ। ਹਰ ਇੱਕ ਚੈਨਲ ਵਾਲੇ ਦਾ ਜ਼ੋਰ ਲੱਗਾ ਹੁੰਦਾ ਵੀਰ ਦਾ, ਮੈਂ ਆਪਣੇ ਵੱਲੋਂ ਬੈਸਟ ਦੇ ਕੇ ਜਾਵਾਂ ਪ੍ਰਬੰਧਕਾਂ ਨੂੰ। ਇਹ ਵਿਚਾਰੇ ਖੜੀ ਲੱਤ ਰਹਿ ਕੇ ਸਾਰਾ ਗੁਰਮਤਿ ਸਮਾਗਮ ਲਾਈਵ ਕਰਦੇ ਨੇ। ਮੈਂ ਇਹਨਾਂ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦਾ। ਉਹ ਜਦੋਂ ਉਹਨਾਂ ਲੋ ਵਿੱਚ ਆਸਟ੍ਰੇਲੀਆ ਦੀ ਧਰਤੀ ਤੇ ਉਹਨਾਂ ਵਿਚਾਰ ਕੀਤੀ ਵੀ ਦੁਨੀਆ ਦੇ ਵਿਦਵਾਨ ਆਸਟ੍ਰੇਲੀਆ ਸੱਦੀਏ, ਹੋਟਲ ਦਾ ਖਰਚਾ ਸਾਡਾ, ਖਾਣ ਪੀਣ ਦਾ ਖਰਚਾ ਸਾਡਾ, ਹੋਟਲ ਵਿੱਚ ਕਮਰੇ ਸਾਡੇ ਵੱਲੋਂ ਦਿੱਤੇ ਜਾਣਗੇ। ਮੁੱਕਦੀ ਗੱਲ, ਦੁਨੀਆ ਭਰ ਦੇ ਵਿਦਵਾਨ ਸੱਦੇ। ਸਮਾਂ ਦਿੱਤਾ ਗਿਆ 3 ਮਹੀਨੇ ਦਾ।
ਵੀ 3 ਮਹੀਨਿਆਂ ਦੇ ਵਿੱਚ ਵਿੱਚ ਤੁਸਾਂ ਸਟੱਡੀ ਕਰਨੀ ਆ ਵੀ ਦੁਨੀਆ ਦਾ ਸਭ ਤੋਂ ਮਹਾਨ ਜਰਨੈਲ ਕਿਹੜਾ ਹੈ। ਉਹ 1881 ਦੀ ਗੱਲ। ਉਹ ਜਦੋਂ 3 ਮਹੀਨੇ 90 ਦਿਨ ਦੁਨੀਆ ਭਰ ਦੇ ਵਿਦਵਾਨ ਬੈਠੇ, ਉਹਨਾਂ ਨੇ ਤੱਤ ਕੱਢ ਕੇ ਦੁਨੀਆ ਦੇ ਸਾਹਮਣੇ ਰੱਖਿਆ ਤੱਤ। ਚੋਟੀ ਦੇ 10 ਜਰਨੈਲ ਉਹਨਾਂ ਕੱਢੇ, 10। ਦੂਜੇ ਨੰਬਰ ਤੇ ਲਿਆਂਦਾ ਗਿਆ ਚੰਗੇਜ ਖਾਨ, ਤੀਜੇ ਨੰਬਰ ਤੇ ਲਿਆਂਦਾ ਗਿਆ ਸਿਕੰਦਰ ਆਜ਼ਮ, ਚੌਥੇ ਨੰਬਰ ਤੇ ਲਿਆਂਦਾ ਗਿਆ ਅਟੀਲਾ the Hun, ਪੰਜਵੇਂ ਨੰਬਰ ਤੇ ਲਿਆਂਦਾ ਗਿਆ ਜੂਲੀਅਸ ਸੀਜ਼ਰ, ਛੇਵੇਂ ਨੰਬਰ ਤੇ ਲਿਆਂਦਾ ਗਿਆ ਬਰਾਜੀ ਪਜਾਰੋ, ਸੱਤਵੇਂ ਨੰਬਰ ਤੇ ਸਾਇਰਸ ਦਾ ਗ੍ਰੇਟ, ਅੱਠਵੇਂ ਨੰਬਰ ਤੇ ਨੈਪੋਲੀਅਨ ਬੋਨਾਪਾਰਟ, ਨੌਵੇਂ ਨੰਬਰ ਤੇ ਹਨੀਬਲ ਬਾਰਕਾ, 10ਵੇਂ ਨੰਬਰ ਤੇ ਤੈਮੂਰ। ਤੇ ਜਦੋਂ ਪਹਿਲਾ ਨੰਬਰ ਉਹਨਾਂ ਜਦੋਂ ਪਹਿਲਾ ਨਾਂ ਕੱਢਿਆ ਵੀ ਪਹਿਲੇ ਨੰਬਰ ਤੇ ਕੌਣ ਹੈ, ਉਹਨਾਂ ਵਿਦਵਾਨਾਂ ਨੇ ਆਪਣੀਆਂ ਕਲਮਾਂ ਟੇਬਲ ਤੇ ਰੱਖ ਕੇ ਧਰਤੀ ਤੇ ਮੱਥਾ ਟੇਕ ਕੇ ਆਖਿਆ, ਇਹਦੇ ਵਰਗਾ ਜਰਨੈਲ ਕਿਸੇ ਮਾਂ ਨੇ ਦੂਜਾ ਨਹੀਂ ਪੈਦਾ ਕੀਤਾ। ਉਹ ਤੁਹਾਨੂੰ ਮੁਬਾਰਕਾਂ, ਜਿਹੜਾ ਪਹਿਲੇ ਨੰਬਰ ਤੇ ਜਵਾਨ ਲਿਆਂਦਾ ਗਿਆ, ਉਹ ਪੰਜਾਬੀਆ ਤੇਰਾ ਵੱਡ ਵਡੇਰਾ ਸੀ ਸਰਦਾਰ ਹਰੀ ਸਿੰਘ ਨਲੂਆ। ਆਸਟ੍ਰੇਲੀਆ ਦੀ ਧਰਤੀ ਤੇ ਬਿਲੀਅਨੇਅਰਜ਼ ਮੈਗਜ਼ੀਨ ਦੇ ਵਿੱਚ ਇਹਨੂੰ ਪਹਿਲੇ ਨੰਬਰ ਤੇ ਕੱਢਿਆ ਗਿਆ। ਕਿਉਂ? 836 ਸਾਲ ਰਾਜੇ ਸੁਬਕਤਗੀਨ ਦੀ ਮੌਤ ਤੋਂ ਬਾਅਦ ਤੱਕ ਜਿਉਂ ਉਸ ਧਰਤੀ ਤੇ ਮੁਗਲਿਆ ਹਕੂਮਤ ਦਾ ਰਾਜ ਪਿਸ਼ਾਵਰ ਦੇ ਵਿੱਚ ਆਇਆ ਤੇ 836 ਸਾਲ ਕਿਸੇ ਦਾ ਤਹੱਈਆ ਨਹੀਂ ਪਿਆ ਵੀ ਪਿਸ਼ਾਵਰ ਪੰਜਾਬ ਦਾ ਹਿੱਸਾ ਸੀ, ਪੰਜਾਬ ਦਾ। 836 ਸਾਲ ਪਹਿਲੋਂ ਇਹਨੂੰ ਤੋੜ ਕੇ ਕਾਬਲ ਦੇ ਨਾਲ ਜੋੜਿਆ ਗਿਆ। ਫਿਰ ਪੰਜਾਬ ਦੀ ਧਰਤੀ ਤੇ ਕੋਈ ਯੋਧਾ ਨਹੀਂ ਜਿਹਨੇ ਦੁਬਾਰਾ ਕਾਬਲ ਦੇ ਨਾਲੋਂ ਤੋੜ ਕੇ ਤੇ ਪੰਜਾਬ ਨਾਲ ਜੋੜਿਆ ਹੋਵੇ। ਉਹ ਇੱਕੋ ਇੱਕ ਤੁਹਾਡਾ ਬਜ਼ੁਰਗ ਹੈ ਸਰਦਾਰ ਹਰੀ ਸਿੰਘ ਨਲੂਆ, ਜਿਹਨੇ ਪਿਸ਼ਾਵਰ ਕਾਬਲ ਦੇ ਨਾਲੋਂ ਵੱਖਰਾ ਕਰਕੇ ਤੇ ਪੰਜਾਬ ਦੇ ਨਾਲ ਮਿਲਾ ਦਿੱਤਾ ਸੀ, ਪੰਜਾਬ ਦੇ ਨਾਲ। ਆਹ 2025 ਹੈ, ਅਮਰੀਕਾ ਵਰਗੇ ਦੇਸ਼ ਅਫਗਾਨਿਸਤਾਨ 'ਚ ਗਿੱਟੇ ਗੋਡੇ ਰਗੜ ਕੇ ਭੱਜ ਗਏ ਨੇ, ਕੋਈ ਫਤਿਹ ਨਹੀਂ ਕਰ ਸਕਿਆ। ਜੇ ਅਫਗਾਨਿਸਤਾਨ ਕਿਸੇ ਨੇ ਫਤਿਹ ਕੀਤਾ ਸੀ, ਤੇ ਸਰਦਾਰ ਹਰੀ ਸਿੰਘ ਨਲੂਏ। ਹੁਣ ਸਨਮਾਨਯੋਗ ਖਾਲਸਾ ਜੀ, ਮੈਂ ਉਹਦੇ ਬਹੁਤਾ ਪਿਛੋਕੜ ਵਿੱਚ ਨਹੀਂ ਜਾਣਾ। ਇੱਕ ਬੇਨਤੀ ਤੁਹਾਡੀ ਖਿਦਮਤ ਵਿੱਚ ਕਰ ਦਿੰਨਾ। ਦਮਦਮੀ ਟਕਸਾਲ ਦੇ ਮਹਾਨ ਵਿਦਿਆ ਮਾਰਤੰਡ ਸਿੰਘ ਸਾਹਿਬ ਸ਼੍ਰੀਮਾਨ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂਵਾਲੇ, ਉਹ ਇੱਕ ਬੜਾ ਵਧੀਆ ਬਚਨ ਸਟੇਜਾਂ ਤੇ ਕਿਹਾ ਕਰਦੇ ਸੀ ਵੀ ਖਿਆਲੀ ਲੈਕਚਰ ਕਰਨਾ ਚਾਹੀਦਾ, ਪਰ 20-25%। ਇਹ ਨਹੀਂ ਵੀ 5% ਤੇਰੇ ਕੋਲ ਕਿਤਾਬੀ ਲੈਕਚਰ ਹੋਵੇ ਤੇ 95% ਤੇਰਾ ਖਿਆਲੀ ਲੈਕਚਰ ਹੋਵੇ। ਉਹ ਕੌਮ ਨੂੰ ਲੈ ਡੁੱਬੇਗਾ ਖਿਆਲੀ ਲੈਕਚਰ।
ਕਿਤਾਬਾਂ ਦੇ ਵਿੱਚੋਂ ਪੜ੍ਹ ਕੇ ਤੇਰੇ ਕੋਲ 95% ਗਿਆਨ ਹੋਵੇ, ਵਿੱਚ 5% ਤੂੰ ਗਿਆਨ ਤੇ ਪਾ ਸਕਦਾ ਆਪਣੇ ਕੋਲੋਂ ਖਿਆਲੀ ਲੈਕਚਰ, ਲੇਕਿਨ ਸਾਰਾ ਖਿਆਲੀ ਲੈਕਚਰ ਸਟੇਜ ਤੇ ਨਹੀਂ ਚੱਲਦਾ ਹੁੰਦਾ। ਅਸੀਂ ਕਈ ਵਾਰੀ ਇਹ ਵੀ ਕਹਿੰਦੇ ਵੀ ਜਦੋਂ ਹਰੀ ਸਿੰਘ ਦਾ ਬਾਪੂ ਅਕਾਲ ਚਲਾਣਾ ਕਰ ਗਿਆ ਨਾ, ਸਰਦਾਰ ਗੁਰਦਿਆਲ ਸਿੰਘ ਕੁੰਮੇਦਾਨ, ਸਰਦਾਰ ਹਰਦਾਸ ਸਿੰਘ ਦਾ ਪੁੱਤਰ, ਕੁੰਮੇਦਾਨ ਇੱਕ ਰੈਂਕ ਹੈ, ਇੱਕ ਪਦਵੀ ਹੈ। ਤੇ ਕਹਿੰਦੇ ਗਰੀਬੀ ਦੀ ਮਾਰੀ ਉਹਦੀ ਮਾਂ ਨੇ ਆਪਣੇ ਦਿਓਰਾਂ, ਆਪਣੇ ਜੇਠਾਂ ਨੂੰ ਆਖਿਆ, ਵੇ ਮੈਨੂੰ ਰਹਿਣ ਵਾਸਤੇ ਗੋਠੇ ਕੁ ਦੇ ਦਿਓ, ਲੋਕਾਂ ਦੇ ਭਾਂਡੇ ਮਾਂਜ ਕੇ ਰੋਟੀ ਖਾ ਲਵਾਂਗੀ, ਝਾੜੂ ਪੋਚਾ ਕਰਕੇ ਆਪਣਾ ਪੁੱਤ ਪਾਲ ਲਵਾਂਗੀ, ਮੈਨੂੰ ਨਿੱਕਾ ਜਿਹਾ ਕਮਰਾ ਦੇ ਦਿਓ। ਤੇ ਕਹਿੰਦੇ ਦੇਰਾਂ ਜੇਠਾਂ ਨੇ ਆਪਣੀ ਭਰਜਾਈ ਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ। ਗਲਤ ਬਾਤ। ਜਿਹਦਾ ਘਰ ਵਾਲਾ ਕੁੰਮੇਦਾਨ ਹੋਵੇ, ਜਿਹੜਾ ਐਡੀ ਵੱਡੀ ਪੋਜੀਸ਼ਨ ਤੇ ਰਿਹਾ ਹੋਵੇ, ਤੇ 7 ਸਾਲ ਦਾ ਸਰਦਾਰ ਹਰੀ ਸਿੰਘ ਜਦੋਂ ਉਹਦਾ ਬਾਪੂ ਅਕਾਲ ਚਲਾਣਾ ਕਰ ਗਿਆ ਤੇ ਆਪਣੇ ਬੱਚੇ ਵਾਸਤੇ ਇੱਕ ਕਮਰਾ ਵੀ ਨਾ ਛੱਡ ਕੇ ਗਿਆ। ਇਹ ਗੱਲ ਮੈਨੂੰ ਤੇ ਪਚੀ ਨਹੀਂ, ਕਿਉਂਕਿ ਮੈਂ ਇਤਿਹਾਸ ਫੋਲਣ ਦਾ ਯਤਨ ਕੀਤਾ, ਮੈਨੂੰ ਨਹੀਂ ਇਹ ਕਿਤੋਂ ਵੀ ਲੱਭਾ। ਖਿਆਲੀ ਲੈਕਚਰ ਹੋਣਾ ਚਾਹੀਦਾ, ਪਰ ਇੰਨਾ ਜ਼ਿਆਦਾ ਨਾ ਹੋਵੇ ਵੀ ਤੁਸੀਂ ਸੁਣ ਕੇ ਇੱਕੇ ਜਗ੍ਹਾ ਤੇ ਸੂਈ ਦੀ ਝਰੀ ਪਾ ਕੇ ਬਹਿ ਜਾਓ ਵੀ ਨਹੀਂ ਭਾਈ, ਆਹ ਕੁਝ ਹੋਇਆ ਨਹੀਂ। ਕਿਤਾਬ ਵਿੱਚੋਂ ਤੁਹਾਨੂੰ ਕਿਤੇ ਨਹੀਂ ਮਿਲੇਗਾ। ਹੁਣ ਸਰਦਾਰ ਹਰੀ ਸਿੰਘ ਨਾਨਕਿਆਂ ਦੇ ਵਿਹੜੇ ਵਿੱਚ ਲਿਆਣ ਕੇ ਤਾਰਿਆ ਗਿਆ ਤੇ ਕਰਦਿਆਂ ਕਰਦਿਆਂ 1805 ਵਿੱਚ ਬਸੰਤੀ ਦਰਬਾਰ ਲੱਗਾ। 10 ਦਿਨ ਚੱਲਦਾ ਸੀ ਬਸੰਤੀ ਦਰਬਾਰ, 10 ਦਿਨ। ਬਸੰਤ ਪੰਚਮੀ ਤੋਂ ਸ਼ੁਰੂ ਹੁੰਦਾ ਸੀ, ਪੂਰੇ 10 ਦਿਨ। ਉਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਕਾਨੂੰਨ ਸੀ ਕਿ ਪੰਜਾਬ ਭਰ ਦੀ ਜਵਾਨੀ ਆਉਂਦੀ ਸੀ, ਦੁਨੀਆ ਭਰ ਦੀ ਜਵਾਨੀ ਆਣ ਕੇ ਕਰਤੱਬ ਕਰਕੇ ਵਿਖਾਉਂਦੇ ਸਨ। ਕੋਈ ਘੋੜ ਦੌੜ ਕਰਕੇ ਵਿਖਾਉਂਦਾ, ਕੋਈ ਨੇਜਾਬਾਜ਼ੀ ਖੇਡ ਕੇ ਦਿਖਾਉਂਦਾ, ਕੋਈ ਕੁਝ, ਕੋਈ ਕੁਝ। ਜਿਹੜਾ ਜਿਹੜਾ ਸ਼ੇਰੇ ਪੰਜਾਬ ਦੀ ਨਿਗਾਹ ਚੜ੍ਹਦਾ ਜਾਂਦਾ, ਉਸੇ ਨੂੰ ਆਪਣੀ ਫੌਜ ਵਿੱਚ ਭਰਤੀ ਕੀਤਾ ਜਾਂਦਾ। ਉਹਦੀ ਡੀਲ ਡੌਲ ਵੇਖੀ ਜਾਂਦੀ ਹੈ, ਉਹਦੀ ਸਿਆਣਪ ਵੇਖੀ ਜਾਂਦੀ ਹੈ। ਅੱਜ ਤੁਹਾਡੇ ਬੱਚੇ ਵਿਚਾਰੇ ਸੜਕਾਂ ਤੇ ਭੱਜ ਭੱਜ ਕੇ, ਘਰਕ ਘਰਕ ਕੇ ਘਾਇਲ ਹੋਣ ਡਏ ਹੁੰਦੇ ਗਰਮੀਆਂ 'ਚ ਵੀ ਫੌਜ ਦੀ ਭਰਤੀ ਆਈ ਆ। ਮਾਫੀ ਦਿਓ, ਲਾਈਵ ਚੱਲਣ ਡਿਆ, ਗੱਲ ਮੈਂ ਸਿੱਧੀ ਡਾਇਰੈਕਟ ਕਹਿ ਦਿੰਦਾ। ਕਿਤੇ 2-4% ਭਾਵੇਂ ਕਿਸੇ ਭਰਤੀ ਦੇ ਵਿੱਚ ਮੁੱਠ ਗਰਮ ਕਰਨ ਤੋਂ ਬਗੈਰ ਕਿਤੇ ਨੌਜਵਾਨ ਭਰਤੀ ਹੋਇਆ ਹੋਵੇ, ਨਹੀਂ ਤੇ ਭਰਤੀ ਹੋਣ ਤੋਂ 2-2 ਮਹੀਨੇ ਪਹਿਲੋਂ ਵੱਡਿਆਂ ਦੀਆਂ ਮੁੱਠਾਂ ਗਰਮ ਕਰਨੀਆਂ ਪੈਂਦੀਆਂ, ਕੋਈ 2, 2.5, 3 ਲੱਖ ਰੁਪਈਆ ਦੇ ਕੇ। ਫਿਰ ਕਿਤੇ ਤੁਹਾਡਾ ਧੀ ਪੁੱਤ ਜਾ ਕੇ ਭਰਤੀ ਹੋ ਸਕਦਾ। ਅਗਲਿਆਂ ਨੇ ਪਹਿਲੋਂ ਭਰਤੀ ਕੀਤੇ ਹੁੰਦੇ ਆ, ਕਿਹਨੂੰ ਕਿਹਨੂੰ ਰੱਖਣਾ ਤੇ ਕਿਹਨੂੰ ਕਿਹਨੂੰ ਕੱਢਣਾ। ਇਹ ਕਿਤੇ 2% ਭਾਵੇਂ ਕਿਸੇ ਨੂੰ ਰੱਖ ਲੈਣ, ਨਹੀਂ ਤੇ 98% ਉਹਨਾਂ ਨੇ ਕਮਰਿਆਂ 'ਚ ਵੜ ਕੇ ਗਿੱਟ ਮਿੱਟ ਕੀਤੀ ਹੁੰਦੀ ਵੀ ਕਿਹਨੂੰ ਰੱਖਣਾ ਤੇ ਕਿਹਨੂੰ ਕੱਢਣਾ। ਲੇਕਿਨ ਪੰਜਾਬੀਆ, ਤੇਰਾ ਰਾਜ ਭਾਗ ਸੀ, ਉਦੋਂ ਸਰੀਰ ਦੀ ਡੀਲ ਡੌਲ ਵੇਖ ਕੇ ਤੇ ਸਿਆਣਪ ਵੇਖ ਕੇ ਸ਼ੇਰੇ ਪੰਜਾਬ ਭਰਤੀ ਕਰਿਆ ਕਰਦਾ ਸੀ। ਇਸੇ ਹੀ ਜਗ੍ਹਾ ਤੇ ਸਰਦਾਰ ਹਰੀ ਸਿੰਘ ਨਲੂਆ ਭਰਤੀ ਹੋਇਆ।
ਤੇ ਸ਼ੇਰ ਦਾ ਸ਼ਿਕਾਰ ਕੀਤਾ। ਸਰਦਾਰ ਹਰੀ ਸਿੰਘ ਨਲੂਏ ਦੀ ਤਲਵਾਰ ਅਜੇ ਮਿਆਨ ਵਿੱਚ ਹੈ। ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਸ਼ਿਕਾਰ ਖੇਡਣ ਜਾਂਦਾ ਹੈ ਤੇ ਸ਼ੇਰ ਆਣ ਕੇ ਹੱਲਾ ਬੋਲ ਦਿੰਦਾ ਹੈ। ਇਹਦੇ ਤੋਂ ਪਹਿਲਾਂ ਸਰਦਾਰ ਹਰੀ ਸਿੰਘ ਨਲੂਆ ਤਲਵਾਰ ਕੱਢਦਾ ਤਿਆਰ, ਤਲਵਾਰ ਕੱਢਦਾ ਦੇਰੀ ਹੋ ਜਾਣੀ ਸੀ। ਜਬਾੜੇ ਤੋਂ ਪਕੜ ਕੇ ਧਰਤੀ ਤੇ ਮਾਰਿਆ ਤੇ ਸਰਦਾਰ ਸ਼ੇਰ ਪੁੱਠਾ ਕਰਕੇ ਸੁੱਟ ਦਿੱਤਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਹਜ਼ੂਰੀ ਚਿੱਤਰਕਾਰ ਹੈ ਬਿਹਾਰੀ ਰਾਮ, ਉਹਦੇ ਕੋਲੋਂ ਸ਼ੇਰੇ ਪੰਜਾਬ ਨੇ ਦੋ ਚਿੱਤਰ ਬਣਾਏ, ਦੋ। ਇੱਕ ਹਰੀ ਸਿੰਘ ਨਲੂਏ ਨੂੰ ਦਿੱਤਾ ਗਿਆ, ਇੱਕ ਬਾਰਾਦਰੀ ਦੇ ਵਿੱਚ ਜਿੱਥੇ ਸ਼ੇਰੇ ਪੰਜਾਬ ਬਹਿੰਦਾ ਹੈ, ਉੱਥੇ ਆਪਣੇ ਪਿਛਲੇ ਪਾਸੇ ਲਗਾਇਆ ਗਿਆ। ਕੋਈ ਅੰਗਰੇਜ਼ ਆਉਂਦਾ ਸੀ, ਉਹ ਆਣ ਕੇ ਜਦੋਂ ਤਸਵੀਰ ਵੇਂਹਦਾ ਸੀ, ਸ਼ੇਰੇ ਪੰਜਾਬ ਨੂੰ ਕਹਿੰਦਾ ਸੀ, "ਇਹ ਸੱਚੀ ਕਿ ਝੂਠੀ?" ਸ਼ੇਰੇ ਪੰਜਾਬ ਕਹਿੰਦਾ, "ਸੱਚੀ।" ਉਹ ਕਹਿੰਦੇ ਸੀ, ਇੱਕ ਵਾਰੀ ਉਸ ਦੋ ਯੋਧੇ ਦੇ ਦਰਸ਼ਨ ਕਰਵਾ ਜਿਹਨੇ ਸ਼ੇਰ ਮਾਰਿਆ, ਸ਼ੇਰ। ਤੇ ਜਦੋਂ ਹਰੀ ਸਿੰਘ ਨਲੂਆ ਆਉਂਦਾ ਸੀ ਨਾ ਕੋਲ, ਤੇ ਕਈ ਅੰਗਰੇਜ਼ ਡੌਲੇ ਪਕੜ ਪਕੜ ਕੇ ਕਿਹਾ ਕਰਦੇ ਸੀ, ਕਹਿੰਦੇ ਸੀ, "ਸਰਦਾਰਾ, ਜੇ ਕਿਤੇ ਸਾਡੀ ਫੌਜ ਵਿੱਚ ਭਰਤੀ ਹੋਵੇਂ, ਪੂਰੀ ਦੁਨੀਆ ਤੇ ਆਪਣੇ ਈਸਟ ਇੰਡੀਆ ਕੰਪਨੀ ਦੇ ਝੰਡੇ ਚਲਾ ਦੇਈਏ, ਜੇ ਕਿਤੇ ਸਾਡੇ ਕੋਲ ਹੋਵੇਂ।" ਅੱਜ ਇਹਨਾਂ ਵੀਰਾਂ ਦੇ ਵਿੱਚ ਕਿਹੜੇ ਕਿਹੜੇ ਯੋਧੇ ਨੌਜਵਾਨ ਵੀਰ ਬੈਠੇ ਨੇ ਵਿਚਾਰੇ, ਪਰ ਸਰਕਾਰਾਂ ਦੇ ਸਤਾਏ ਹੋਏ ਮੈਨੂੰ ਇਹੋ ਜਿਹੇ ਵਿਚਾਰੇ ਮੁੰਡੇ ਮਿਲ ਪੈਂਦੇ ਨੇ ਜਿਹੜੇ ਕਹਿੰਦੇ, "ਵੀਰ ਜੀ, ਭਰਤੀਆਂ ਵੇਖ ਵੇਖ ਕੇ ਅੱਕ ਗਏ।" ਆਖਰ ਆਪਣੇ ਵਿਹੜੇ 'ਚ ਰੱਖ ਕੇ ਅਸੀਂ ਆਪਣੇ ਕਾਗਜ਼ਾਤ, ਸਰਟੀਫਿਕੇਟਾਂ ਨੂੰ ਅੱਗ ਲਾ ਕੇ ਰੱਖ ਦਿੱਤੀ ਹੈ। ਹੁਣ ਸਨਮਾਨਯੋਗ ਖਾਲਸਾ ਜੀ, ਸਿੱਖ ਰੈਜੀਮੈਂਟ, ਮਾਫ਼ ਕਰਨਾ, ਸ਼ੇਰ ਦਿਲ ਰੈਜੀਮੈਂਟ ਦਾ ਇਹਨੂੰ ਸਰਦਾਰ ਬਣਾਇਆ ਗਿਆ ਹਰੀ ਸਿੰਘ ਨਲੂਏ ਨੂੰ। ਇਹਨੇ 1807 ਵਿੱਚ ਕਸੂਰ ਜਿੱਤਿਆ, 1810 ਵਿੱਚ ਮਿੱਠਾ ਟਿਵਾਣਾ, 1813 ਵਿੱਚ ਅਟਕ, 1818 ਵਿੱਚ ਮੁਲਤਾਨ, 1819 ਵਿੱਚ ਕਸ਼ਮੀਰ, 1820 ਵਿੱਚ ਪਿਸ਼ਾਵਰ। ਇਤਿਆਦਿਕ ਸਰਦਾਰ ਹਰੀ ਸਿੰਘ ਨਲੂਏ ਨੇ ਇੰਨਾ ਵੱਡਾ ਇਲਾਕਾ ਜਿੱਤ ਕੇ ਫਿਰ ਦਰਰਾ ਖੈਬਰ ਦੇ ਸਾਹਮਣੇ ਸਰਦਾਰ ਹਰੀ ਸਿੰਘ ਨਲੂਏ ਨੇ ਕਿਲ੍ਹਿਆਂ ਦੇ ਜਾਲ ਵਿਛਾ ਦਿੱਤੇ, ਕਿਲ੍ਹਿਆਂ ਦੇ ਜਾਲ। ਸਭ ਤੋਂ ਵੱਡਾ ਕਿਲ੍ਹਾ ਜਿਹਨੂੰ ਆਪਾਂ ਕਹਿੰਦੇ ਜਮਰੌਦ ਦਾ ਕਿਲ੍ਹਾ, ਜਮ ਦਾ ਪਾਸ, ਜਿਹਦਾ ਮਤਲਬ ਹੈ ਜਮ ਇੱਕ ਪਿੰਡ ਦਾ ਨਾਮ ਸੀਗਾ ਤੇ ਪਿੰਡ ਦੇ ਲਾਗੇ ਇੱਕ ਛੱਪੜ ਸੀਗਾ ਪਾਣੀ ਵਾਲਾ। ਪਸ਼ਤੋ ਭਾਸ਼ਾ ਵਿੱਚ ਛੱਪੜ ਨੂੰ ਕਹਿੰਦੇ ਨੇ ਰੌਂਦ, ਜਿੱਥੇ ਪਾਣੀ ਇਕੱਠਾ ਹੋਵੇ ਉਹਨੂੰ ਰੌਂਦ ਕਹਿੰਦੇ ਨੇ। ਇਹਦਾ ਨਾਂ ਪੈ ਗਿਆ ਜਮਰੌਦ। ਹਰੀ ਸਿੰਘ ਨਲੂਏ ਨੇ ਜਮਰੌਦ ਦਾ ਕਿਲ੍ਹਾ ਬਣਾਇਆ ਤੇ ਜਮਰੌਦ ਦੇ ਕਿਲ੍ਹੇ ਤੋਂ 12 ਮੀਲ ਦੀ ਵਿੱਥ ਤੇ ਇੱਕ ਕਿਲ੍ਹਾ ਬਣਾਇਆ ਪਿਸ਼ਾਵਰ। ਇਹਨਾਂ ਦੋਨਾਂ ਕਿਲ੍ਹਿਆਂ ਦਾ ਧਿਆਨ ਰੱਖਣ ਵਾਸਤੇ ਇਹਨਾਂ ਦੋਨਾਂ ਕਿਲ੍ਹਿਆਂ ਦੇ ਸੈਂਟਰ ਵਿੱਚ ਇੱਕ ਕਿਲ੍ਹਾ ਬਣਾਇਆ, ਉਹਦਾ ਨਾਮ ਰੱਖਿਆ ਬੁਰਜ ਹਰੀ ਸਿੰਘ। ਬੁਰਜ ਹਰੀ ਸਿੰਘ ਤੋਂ 3 ਮੀਲ ਦੀ ਦੂਰੀ ਤੇ ਇੱਕ ਕਿਲ੍ਹਾ ਬਣਾਇਆ, ਉਹਦਾ ਨਾਮ ਰੱਖਿਆ ਗਿਆ ਬਾੜਾ। ਉਹਦੇ ਤੋਂ ਠੀਕ 5 ਮੀਲ ਦੀ ਦੂਰੀ ਤੇ ਇੱਕ ਕਿਲ੍ਹਾ ਬਣਾਇਆ ਗਿਆ, ਉਹਦਾ ਨਾਮ ਰੱਖਿਆ ਗਿਆ ਮਿਚਨੀ। ਇਤਿਆਦਿਕ ਕਿਲ੍ਹਿਆਂ ਦਾ ਵਿਛਾਇਆ ਜਾਲ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਫੁੱਲੇ ਨਹੀਂ ਸਮਾਉਂਦੇ, ਜਦੋਂ ਕੱਲੇ ਹਰੀ ਸਿੰਘ ਨਲੂਏ ਨੇ ਏਡਾ ਵੱਡਾ ਰਾਜ ਭਾਗ ਸਥਾਪਿਤ ਕਰਕੇ ਤੇ ਕਿਲ੍ਹਿਆਂ ਦਾ ਜਾਲ ਵਿਛਾ ਦਿੱਤਾ ਸੀ।